ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ, ਮੇਰਾ ਨਾਮ ਸਮਰੀਤ ਕੌਰ ਰਿਆੜ ਆ ਤੇ ਸਵੇਰੇ ਗੁਰੂ ਨੂੰ ਚਾਹੀਦੀ ਆ ਡਾਂਡੀਆ ਸਟਿਕਸ ਤੇ ਇਧਰ ਮੰਮਾ ਤੇ ਉਹਦੇ ਲੱਗੇ, ਮੈਂ ਤੇ ਪਾਪਾ, ਸਾਡੀ ਦੋ ਟੀਮ। ਆਪਾਂ ਵੇਖਣ ਤੇ ਕਿਹਦੀ ਜ਼ਿਆਦਾ ਸੋਹਣੀ ਬਣੂ। ਮੰਮਾ ਡੇ ਆ। ਜੇ ਮੈਂ ਮੰਮਾ ਨੂੰ ਆਹ ਸਟੋਨਸ ਨਹੀਂ ਨਾ ਦਿੰਦੀ ਤਾਂ ਇੰਨਾ ਸੋਹਣਾ ਨਹੀਂ ਬਣਨਾ ਤੁਹਾਡਾ।
ਅੱਛਾ, ਤੇ ਜਿਹੜੀਆਂ ਮੇਰੇ
ਲਾਏ ਨਹੀਂ ਕਿਤੇ।
ਆ ਗਿਆ।
ਕਿੱਥੇ ਲਾਤੇ?
ਮੰਮਾ, ਹੱਥ ਪਰ ਕਰੋ।
ਕਿਹੜੇ?
ਇੱਥੇ ਲੱਗਣੇ।
ਤੇ ਤੂੰ ਲੈਂਦੇ ਸੀ?
ਹਾਂ।
ਕਿੱਥੋਂ ਲੈ ਕੇ ਆਏ?
ਆਪਾਂ ਹੀ ਲੈ।
ਪੈਸੇ ਕਿੰਨੇ ਦਿੱਤੇ ਸੀ?
ਬਲੈਕ।
ਪੈਸੇ ਕਿੰਨੇ ਦਿੱਤੇ ਸੀ?
ਚੁੱਪ ਕਰ ਜਾ।
ਪੈਸੇ ਕਿੰਨੇ ਦਿੱਤੇ ਸੀ?
ਪਾਪਾ ਨੇ ਦਿੱਤੇ ਗਏ।
ਚਾਚੂ ਕੋਲ ਪੈਸੇ ਕਿੱਥੋਂ ਆਏ?
ਤੇ ਬਾਕੀ ਜਿਹੜੀਆਂ ਚੀਜ਼ਾਂ ਆਇਆ ਸੀ ਤੁਹਾਨੂੰ ਲੈ ਕੇ ਦੇ, ਜਿਹੜੀਆਂ ਮੇਰੀਆਂ ਖਰਾਬ ਕੀਤੀਆਂ।
ਆਹੋ।
ਉਹ ਦੱਸ। ਮੇਰਾ ਆਰਟ ਮਟੀਰੀਅਲ ਸਾਰਾ ਖਰਾਬ ਕੀਤਾ।
ਰੰਗ ਕੌਣ ਲੈ ਕੇ ਆਇਆ?
ਪਾਪਾ।
ਹੁਣ ਸਾਨੂੰ ਇੱਕ ਸੂਈ ਤੱਕ ਨਹੀਂ ਲੱਭਣ ਡਈ ਘਰੋਂ।
ਪੈਸੇ ਤੂੰ ਦੇ ਕਿੱਥੋਂ ਆਏ? ਯੂਟਿਊਬ ਤੋਂ ਆਏ?
ਆ ਮੰਮਾ ਹੁਣਾਂ ਦੇ ਡਾਂਡੀਆ ਸਟਿਕਸ ਤੇ ਮੇਰੀ ਤੇ ਪਾਪਾ ਦੀ ਬੈਸਟ ਵਾ, ਬੈਸਟ। ਹਾਂ ਜੀ, ਆ ਮੈਂ ਬਣਾਉਣ ਡਈ ਆ ਤੇ ਆ ਪਾਪਾ ਨੇ ਬਣਾਈ ਏ।
ਇਹ ਕੱਲ ਨੂੰ ਲਿਸ਼ਕੂ ਪੂਰਾ ਐਨ।
ਜੇ ਇਹਦੀ ਫਿਨਿਸ਼ਿੰਗ ਹੋਈ ਫੇਰ ਵਧੀਆ ਲੱਗਣੀ ਆ। ਫਿਨਿਸ਼ਿੰਗ ਹਜੇ ਹੋਣੀ ਆ, ਹੈਨਾ?
ਸਭ ਕੁਝ ਹੋ ਗਿਆ, ਕੋਈ ਗੱਲ ਨਹੀਂ, ਕਰਦੇ ਆਂ, ਕਰਦੇ ਆਂ, ਕੋਈ ਨਹੀਂ।
ਤੇ ਇਹ ਗੋਲਡਨ ਦਾ ਯੂਜ਼ ਕਰਨ ਡਈ ਆ, ਕਰਨ ਡਏ। ਹੋਇਆ ਮੈਂ ਪੂਰੀ ਕੀਤੀ ਨਹੀਂ ਆ, ਹਨਾ, ਫਿਨਿਸ਼ਿੰਗ ਹਜੇ ਕਰਨੀ ਆ।
ਹਜੇ ਮੈਨੂੰ ਸੂਈ ਨਹੀਂ ਲੱਭਣ ਡਈ, ਸੂਈ ਲੱਭਦੀ ਹੋਵੇ ਤੇ ਮਿੰਟੋ ਮਿੰਟ ਕਰ ਦਈਏ ਆਪਾਂ।
ਕਿਹੜੀ ਸੋਹਣੀ ਲੱਗਣ ਡਈ, ਉਹ ਕੀ ਟੇਪਾਂ ਦੀ ਲਪੇਟਤੀ ਆ।
ਐਡੀ ਲੰਮੀ ਡਾਂਡੀਆ ਸਟਿਕ ਨਹੀਂ ਹੁੰਦੀ, ਉਹ ਵੀ ਵਿੰਗੀ ਤੜਿੰਗੀ।
ਕਿਉਂ? ਤੁਸੀਂ ਕਹਿੰਦੇ ਸੀਗੇ ਕਿਉਂਕਿ ਉਹ ਅਸਲੀ ਹੁੰਦੇ ਆ। ਆ ਮੈਂ ਇੱਧਰ ਮੂੰਹ ਕਰੋ, ਤੁਸੀਂ ਕਿ ਮੈਂ ਕਿਹਾ ਇਹ ਟੇਢੀਆਂ ਮੇਢੀਆਂ ਹੋਣੀਆਂ, ਤੁਸੀਂ ਕਿਹਾ ਡਾਂਡੀਆ ਸਟਿਕ ਇਹੋ ਜਿਹੀ ਮਰਜ਼ੀ ਹੋ ਸਕਦੀ, ਉਹ ਕਿ ਅਸਲੀ ਹੁੰਦੇ ਆ। ਆਹ ਕੰਡੇ ਆ। ਤੇ ਸਾਡੀ ਮਿਹਨਤ ਲੱਗਣ ਡਈ, ਤੁਸੀਂ ਕੀ ਕੀਤਾ?
ਆਹੋ, ਇੰਨੀ ਇੰਜੋਏ ਕਰਨ ਡਏ।
ਆਪਾਂ ਵੀ ਇੰਜੋਏ ਕਰਨ ਡੇ, ਪਰ ਮਿਹਨਤ ਜ਼ਿਆਦਾ ਕਰਨ ਡੇ, ਹਨਾ? ਤੁਹਾਡੇ ਤੋਂ ਜ਼ਿਆਦਾ। ਚਲੋ, ਤੇ ਤੁਹਾਨੂੰ ਮੈਂ ਸਾਰਾ ਆਪਣਾ ਬਣਾ ਕੇ ਦਿਖਾਉਂਗੀ, ਉਹਨਾਂ ਦਾ ਗੰਦਾ ਹੀ ਲੱਗਣਾ ਵਾ, ਮੈਨੂੰ ਪਤਾ ਵਾ। ਮੈਂ ਆਪਣਾ ਕੰਮ ਸ਼ੁਰੂ ਕਰਨ ਲੱਗੀ ਤੇ ਮੰਮਾ ਨੇ ਮੈਨੂੰ ਆਵਾਜ਼ ਮਾਰ ਲਈ। Yes, yes bro.
ਤੇ ਇੱਧਰ ਵੇਖੋ, ਇਹਦੇ ਪਾਪਾ ਕੋਲੋਂ ਮੰਗਾਏ ਸੀਗੇ, ਕੀ ਨਾਂ ਸੀ ਇਹਦਾ?
Decorative thread.
Thread.
ਪਾਪਾ ਦੀ ਕੋਈ ਗਲਤੀ ਨਹੀਂ ਹੈਗੀ।
ਹਾਂ, ਦੁਕਾਨਦਾਰ ਨੇ ਪਾਪਾ ਨੂੰ ਦੇ ਦਿੱਤਾ ਵੀ ਆਹੀ ਥ੍ਰੈਡ ਹੁੰਦਾ ਵਾ, ਥ੍ਰੈਡਿੰਗ ਵਾਲਾ ਥ੍ਰੈਡ।
ਥ੍ਰੈਡਿੰਗ ਥ੍ਰੈਡ ਦੇ ਦਿੱਤਾ ਪਾਪਾ ਨੂੰ ਤੇ ਪਾਪਾ ਨੂੰ ਲੱਗਾ ਰਹੇ ਇਹੋ ਹੀ ਆ। ਤੇ ਹੁਣ ਇਹਨੂੰ ਮੈਂ ਸਕੂਲ ਲੈ ਕੇ ਜਾਊਂਗਾ, ਉੱਥੇ ਲੋਟਸ ਬਣਾਉਣਾ। ਹਾਂ, ਤੇ ਮੰਮਾ ਕਿਹਨੂੰ ਦੱਸਿਆ ਨਹੀਂ, ਉੱਥੇ ਫੋਰ ਗਰਲਸ ਨੂੰ ਸਿਲੈਕਟ ਕੀਤਾ ਹੈ ਬਸ, ਕਿਉਂਕਿ ਮੈਂ ਤਾਂ ਹੁਣੇ ਨਵੀਂ ਪਈ ਆ ਨਾ, ਉਹਨਾਂ ਤੋਂ ਮੇਰਾ ਪਤਾ ਨਹੀਂ ਹੈਗਾ ਜਿਹੜੀ ਪੁਰਾਣੀ।
ਉਹਨਾਂ ਨੂੰ ਮੇਰਾ ਦੱਸ ਦੇਣਾ ਸੀ ਵੀ ਮੇਰੀ ਮੰਮਾ ਕਰ ਲੈਂਦੇ ਆ ਇਹੋ ਜਿਹੇ ਕੰਮ ਤੇ ਫਿਰ ਮੈਂ ਚੱਲ ਜਾਂਦੀ।
ਬੱਚਾ ਬੱਚਿਆਂ ਦੀ ਸੀਗੀ ਉਹ।
ਨੋ।
ਨਰਾਈ ਉਹ ਲੰਘਣ ਨਹੀਂ ਦੇ ਸਟੋਨਸ, ਇਸ ਲਈ ਹੁਣ ਦਿਮਾਗ ਲਾਇਆ ਵਾ ਵੀ ਅੱਗੇ ਬਰੀਕ ਧਾਗਾ ਬੰਨ ਲਿਆ ਜਾਵੇ ਤੇ ਹੁਣ ਜਾਊਗੇ ਮਿੰਟੋ ਮਿੰਟੀ, ਪਰ ਨਹੀਂ।
ਆ ਤਾਂ ਕਰਨੀ ਪੈਣੀ।
ਹਾਂ, ਗਿਆ।
ਕੋਈ ਨਾ।
ਹੂੰ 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 ਨਹੀਂ ਕਰਨਾ, ਇੱਥੇ ਦਿਮਾਗ ਬਹੁਤ ਤੇਜ਼ ਦੌੜਦਾ ਵਾ।
ਆ ਆ ਇਧਰ ਨਹੀਂ ਕਿਉਂ ਕਰ। ਪਾਪਾ ਨੇ ਵਿੱਚ ਵਾਈਟ ਕਲਰ ਕੀਤਾ ਹੈ ਕੁਛ ਤੇ ਸੋਹਣਾ ਲੱਗਣ ਡਿਆ।
ਇਹ ਸ਼ਾਇਦ ਸੁੱਕ ਗਿਆ ਨਾ,
ਉਦੋਂ ਇਹਨੇ ਉਹ ਕਰਨਾ ਸ਼ਾਈਨ।
ਫਿਰ ਇਹਨੂੰ ਹੋਰ ਥੋੜਾ ਡੈਕੋਰੇਟ ਕਰਾਂਗੇ।
ਹਜੇ ਗਿੱਲੇ ਆ ਨਾ ਕਲਰ ਤੇ ਗੋਲਡਨ ਦਾ ਇੰਨਾ ਪਤਾ ਨਹੀਂ ਲੱਗਣ ਡਿਆ।
ਜੇ ਗਿੱਲੇ ਆ ਨਾ, ਜੋ ਉੱਤੇ ਕਲਰ ਕਰੀਦਾ ਉਹ ਲੱਥ ਜਾਂਦਾ ਵਾ, ਦੂਜਾ ਆ ਜਾਂਦਾ ਵਾ।
ਪਿੱਛੇ ਤੇ ਮੈਂ ਇਸਨੂੰ ਇਗਨੋਰ ਕਰਾਂ। ਤੇ ਇੱਧਰ ਆ ਦੇਖੋ ਕਮਰਾ, ਆਹ ਕਮਰਾ ਕਹਿੰਦੀ ਪਲੇਟ ਤੇ ਆ। ਤੁਹਾਨੂੰ ਮੈਂ ਮਿਲਦੀ ਆ ਮੇਰਾ ਡੈਕੋਰੇਟ ਕਰਕੇ, ਮੈਂ ਪਿੱਛੇ ਰਹੀ ਹਾਂ ਨੀਨਾ ਕਰਕੇ। ਤੇ ਅਸੀਂ ਸੋਹਣੀ ਲੱਗਣ ਦੀ
ਐਵੇਂ ਦੀ ਲੁੱਕ ਆ ਚੁੱਕੀ ਆ।
ਕਰਾਂਗੇ। ਤੇ ਜੋ ਜੋ ਅਸੀਂ ਸਵੇਰੇ ਬਣਾਉਣਾ ਸੀ ਨਾ, ਸਾਡਾ ਸੀਗਾ 14 ਤਰੀਕ ਨੂੰ ਸੀਗਾ, ਅਸੀਂ ਲੋਟਸ ਬਣਾਉਣਾ ਆ। ਤੇ ਮੈਂ ਸਾਰੀਆਂ ਮਤਲਬ ਕਿ ਆਪਾਂ ਪੈਕੇਟ ਹੀ ਲੈਂਦਾ ਵਾ ਸ਼ੀਟਸ ਦਾ। ਮਤਲਬ ਪਾਪਾ ਗਏ ਸੀ, ਮੈਂ ਦੱਸਿਆ ਨਹੀਂ ਲੋਟਸ ਬਣਾਉਣਾ ਤੇ ਇਹਦੇ ਵਿੱਚ ਪਿੰਕ ਕਲਰ ਹੀ ਨਹੀਂ ਹੈਗਾ ਆ। ਬਾਕੀ ਸਾਰੇ ਆ ਗਏ। ਇਹਦੇ ਵਿੱਚ ਮਤਲਬ 80 ਦਾ ਆ, ਇਹਦਾ ਹੁਣ ਕੋਈ ਯੂਜ਼ ਨਹੀਂ ਹੈਗਾ ਨਾ। ਉਹਨਾਂ ਕੋਲ ਪਿੰਕ ਕਲਰ ਹੈਗਾ, ਉਹਨੇ ਮੈਨੂੰ ਹੁਣੇ ਮੈਸੇਜ ਕੀਤਾ ਹੈਗਾ। ਅਮਾ ਲੋਟਸ ਬਣਾਉਣਾ ਆਪਾਂ ਚਾਰ ਬਣਾ ਹਨਾ, ਸਾਡੇ ਚਾਰਾ ਕੋਈ ਨਹੀਂ ਹੈਗਾ।
ਕੀ?
ਪਿੰਕ ਕਲਰ ਤੇ ਲੋਟਸ।
ਵਧੀਆ, ਵਧੀਆ ਗੱਲ ਹੈ।
ਹਾਂ, ਬਲੂ ਕਲਰ ਦਾ ਲੋਟਸ ਬਣਾਵਾਂਗੇ। ਟਾਈਮ
ਵਾਈਟ ਕਲਰ ਦਾ ਵੀ ਹੋ ਸਕਦਾ, ਪਰਪਲ ਦਾ ਵੀ ਹੋ ਸਕਦਾ।
ਆਟਾ ਤੇ ਆਟਾ ਹੈ ਉਹ ਮੈਂ ਕਹਿੰਦੀ ਆਟਾ ਵਾਈਟ ਕਲਰ ਕਿੱਥੋਂ ਹੈਗਾ ਉਹਦੇ ਵਿੱਚ?
ਆਟਾ ਤੇ ਜਿਹੜੇ ਮਰਜ਼ੀ ਕਲਰ ਦੇ ਬਣ ਸਕਦਾ।
ਲਾ ਲਓ।
ਗਿੱਲਾ ਹੋ ਜੇ, ਸੁੱਕ ਲੈਂਦੇ।
ਹਾਂ, ਸੁੱਕ ਲੈਂਦਾ, ਉੱਥੋਂ ਕਲਰ ਲੱਥੀ ਜਾਂਦਾ ਵਾ। ਤੇ ਮੈਂ ਆਪਣਾ ਕੰਮ ਕਰਕੇ ਮਿਲਦੀ ਹਾਂ ਹੁਣ ਤੁਹਾਨੂੰ। ਫਾਈਨਲ ਕਲਰ ਥੱਲੇ ਡਿੱਗ ਗਿਆ ਹੈਗਾ ਗਲਤੀ ਨਾਲ ਤੇ ਉਹ ਪਾਪਾ ਨੇ ਉਹਦੇ ਉੱਤੇ ਹੀ ਲਾ ਲਿਆ। ਜੁਗਾੜ ਦੇਖੋ।
ਆਹ ਬੋਲਦਾ
ਹਾਂ, ਪਹੁੰਚ ਇੱਕ ਸੈਕਿੰਡ। ਆ ਮੰਮਾ ਦਾ ਹੁਣਾ ਦਾ ਹੋ ਗਿਆ ਰੈਡੀ, ਪਰ ਸਾਡਾ ਹਜੇ ਰੈਡੀ ਨਹੀਂ ਹੋਇਆ।
ਸਾਡੀ ਅਜੇ ਥੋੜੀ ਜਿਹੀ ਕਟਿੰਗ ਕਰਨ ਵਾਲੀ ਆ ਤੇ
ਸਾਡਾ ਸੁੱਕਣ ਵਾਲਾ ਬਣਨ ਵਾਲਾ ਵਾ, ਹਜੇ ਬਣਨਾ।
ਕਿੱਥੇ ਆ?
ਹਜੇ ਸਾਡਾ ਵੀ ਬਣਨ ਵਾਲਾ ਵਾ।
ਇਹ ਆ।
ਪਾਪਾ ਹੋਣੀ ਨਹੀਂ ਦੇ।
ਕੀ ਚਾਚੂ ਐਵੇਂ? ਲੈ, ਫਰਕ ਤੇ ਕੋਈ ਵੀ ਨਹੀਂ ਹੈ।
ਕਾ ਨਿਕਲਾਇਆ ਤੇ ਆ ਵਧੀਆ।
ਲੈ, ਇੱਕ ਮਿੰਟ, ਇੱਕ ਮਿੰਟ, ਰੁਕੀ, ਰੁਕੀ।
ਉਹ ਕਿੰਨਾ ਪਤਲਾ ਜਿਹਾ ਸਾਡਾ ਵੇ ਇਕੁਅਲ।
ਇੱਕ ਮਿੰਟ, ਇੱਕ ਮਿੰਟ, ਚਲਾ ਮਾਰ, ਮਾਰ।
ਡਾਂਡੀਆਂ ਦਾ ਏਦਾਂ ਨਾ।
ਇੰਨੇ
ਆ ਮਾਰ।
ਹਾਂ।
ਇੰਨੇ ਇੰਨੇ ਸੋਹਣੇ ਤੇ ਜਿਹੜੇ ਵੇਚਦੇ ਡਾਂਡੀਆਂ, ਉਹ ਡਾਂਡੀਆਂ ਹੀ ਵੇਚ ਲੈਂਦੇ ਯਾਰ ਬਣਾ ਕੇ।
ਇਹ ਕਿੰਨੇ ਦੀ ਹੈ?
ਹੈਂ? ਫੇਰ ਵੀ
ਤੋ ਹੋ ਮੈਂ ਸਿਰ ਤੇ ਮਾਰ।
ਚੱਲ 20 20 ਦੇ ਤੇ ਵਿਕਦੇ।
ਨਾ।
ਉਹ 20 ਤੋਂ ਵੱਧ ਤੇ ਲੱਗ ਗਏ ਆ।
ਕਿੱਥੋਂ 20 ਤੋਂ ਵੱਧ ਨਹੀਂ ਲੱਗਾ।
50 ਰੁਪਏ ਹੋ ਜਾਂਦਾ।
ਹੈਂ?
ਘੱਟੋ ਘੱਟ 100।
50 ਰੁਪਏ ਦਾ। ਯਾਰ ਕਿੰਨੀ ਕਮਾਈ ਮਿਸ ਹੋ ਗਈ ਓ।
100 ਰੁਪਏ।
ਓਹੋ।
ਨਹੀਂ ਮੰਮਾ।
ਅਗਲੇ ਸਾਲ ਹੀ ਬਣਾ ਬਣਾ ਰੱਖ ਲੈਣੀ ਫਿਰ ਸਾਡੇ ਕੋਲ।
ਅੰਮਾ ਯਾਰ, ਆ ਦੇਖ ਲਓ ਫਿਰ ਮਾਰ ਕੇ ਜਾਂਦਾ।
ਮੈਂ ਕੀ ਕੀਤਾ?
ਨਿਕਲ ਜਾ ਇੱਥੋਂ।
ਇਹਦੇ ਸਵੇਰੇ ਕੋਈ ਡਿਸਾਈਡ ਕਰੂੰਗਾ।
ਹਾਂ, ਜੋ ਉਹਨੇ ਕਿਹਾ ਥਾ ਨਾ ਆ ਸੋਹਣਾ, ਮੇਰਾ ਨਾਮ ਬਤਾ ਦੇ। ਮੰਮਾ ਹਾਂ। ਮੈਂ ਵਲੌਗ ਤੇ ਦਿਖਣ ਡਈ ਤੇਰੀ ਸਾਰੀ ਹਰਕਤ।
ਆ ਮਾਮਾ ਇਹ ਛੱਡ ਗਿਆ ਜ਼ਿਆਦਾ ਹੀ।
ਵੇ ਗੈਸ ਖਤਮ ਕਰਨੀ ਏ। ਇਹ ਕੀ ਹੋਣ ਲੱਗਾ ਵਾ ਹੁਣ?
2 seconds.
ਮੈਂ ਤੇ ਪਾਣੀ ਮੰਗਿਆ ਨਹੀਂ।
ਤਿੰਨ ਗਲਾਸ ਕਿੱਦਾਂ?
ਹੈਂ?
ਤਿੰਨ ਗਲਾਸ ਹੀ ਕਿੱਦਾਂ ਪੀਓਗੇ?
ਹਾਂ, ਇਹ ਤੇ ਮਿਲਾ ਕੇ ਇੱਕ ਵੀ ਨਹੀਂ ਵੱਡਾ ਗਲਾਸ ਬਣਨਾ।
ਹਾਂ, ਇੱਕ ਚੈਲੰਜ।
ਹਾਂ।
ਇਹਦਾ ਭਰਿਆ ਵਾ। ਭਰਿਆ ਭਰਿਆ ਹਨਾ।
ਬਣਾ ਕੇ ਦੱਸ ਕੀ।
ਤੁਸੀਂ ਬਣਾਉਣਾ ਵਾ ਭਰਿਆ ਖਾਲੀ, ਭਰਿਆ ਖਾਲੀ, ਭਰਿਆ ਖਾਲੀ।
ਹਾਂ।
ਪਰ ਤੁਸੀਂ ਇੱਕੋ ਗਲਾਸ ਨੂੰ ਇਦਾਂ ਦਾ ਮੂਵ ਕਰਨਾ ਵਾ। ਗਲਾਸ ਇੱਕੋ ਮੂਵ ਕਰਨਾ, ਦੋ ਮੂਵ ਨਹੀਂ ਕਰਨੇ। ਟਰਾਈ ਕਰੋ। ਚਲੋ, ਕੈਮਰਾ ਮੈਨੂੰ ਫੜਾ ਦਿਓ। ਇਹ user. This is my mom. Try.
ਮਤਲਬ ਇੱਕ
ਮਤਲਬ ਇੱਕ ਗਲਾਸ ਨੂੰ ਹਿਲਾਉਣਾ ਵਾ ਤੇ ਭਰਿਆ ਖਾਲੀ, ਭਰਿਆ ਖਾਲੀ ਕਰਨਾ।
ਕਿੱਦਾਂ, ਕਿੱਦਾਂ, ਕਿੱਦਾਂ? ਇੱਕ ਹੱਥ ਹੀ ਕਰਨਾ, ਹਾਂ?
ਨਹੀਂ।
ਹਾਂ।
ਮਤਲਬ ਕਿ ਇੱਕ ਗਲਾਸ ਨੂੰ ਕਰਨਾ ਵਾ। ਨਹੀਂ, ਨਹੀਂ, ਨਹੀਂ।
ਇਦਾਂ ਬਣਦਾ ਵਾ?
ਨਹੀਂ।
ਹੋਰ ਕਿੱਦਾਂ ਬਣਨਾ ਹੀ ਨਹੀਂ।
ਕਿਉਂ ਨਹੀਂ ਬਣਨਾ? ਵਾਪਸ ਰੱਖੋ, ਵਾਪਸ।
ਲੈ।
ਟਰਾਈ ਕਰੋ। ਆ ਮੈਂ ਇੱਕ ਮਿੰਟ ਰੁਕੋ ਯਾਰ। ਲੱਗੀ ਆ। ਚਲੋ, ਚਲੋ।
ਮੈਂ ਤੇ ਕਰਤਾ ਜੋ ਕਰਨਾ ਸੀਗਾ। ਇਹ ਤੋਂ ਇਲਾਵਾ ਹੋਰ ਕੋਈ ਚਾਂਸ ਹੀ ਨਹੀਂ ਹੈਗਾ।
ਨਹੀਂ ਹੈ। ਹਾਰ ਗਏ। ਮੰਨ ਲਿਆ।
ਜੋ ਮੈਂ ਕੀਤਾ ਸੀ ਨਾ, ਸਹੀ ਕੀਤਾ ਸੀਗਾ।
ਨੋ। ਹਾਰ ਮੰਨ ਲਈ?
ਹਾਂ।
ਅੱਛਾ, ਇਹ ਥੋੜਾ ਕਿਹਾ ਸੀਗਾ।
ਕੀ?
ਕਿੱਦਾਂ ਕਰਨਾ?
ਜੀ ਮੈਂ ਕਿਹਾ ਜਿੱਦਾਂ ਓਦਾਂ ਜਿੱਦਾਂ ਮਰਜ਼ੀ ਕਰੋ, ਪਰ ਦੋ ਗਲਾਸ ਨਹੀਂ।
ਏਦਾਂ ਤੇ ਕਿਹਾ ਹੀ ਨਹੀਂ ਸੀ ਕਿ ਮੰਮਾ ਜਿੱਦਾਂ ਮਰਜ਼ੀ ਕਰ ਦੋ। ਫੇਰ ਤੇ ਮੇਰੇ ਦਿਮਾਗ 'ਚ ਆ ਹੀ ਜਾਣਾ ਸੀਗਾ ਵੀ ਏਦਾਂ ਕਰ ਸਕਦੀ ਹਾਂ।
ਨੋ, ਮੈਂ ਤੁਹਾਨੂੰ ਉਹ ਸੁਣਾ ਦੂੰਗੀ ਜਿੱਦਾਂ ਮਰਜ਼ੀ ਮੈਂ ਬੋਲਿਆ।
ਨਹੀਂ, ਹੁਣ ਇਹ ਤੁਸੀਂ ਦੱਸਿਓ ਵੀ ਇਹ ਇਹਨੇ ਸਹੀ ਕੀਤਾ ਕਿ ਗਲਤ ਕੀਤਾ।
ਸਹੀ ਕੀਤਾ।
ਚੱਲ, ਤੂੰ ਏਦਾਂ ਕਰਕੇ ਦੱਸ, ਪਰ ਪਾਣੀ ਨਹੀਂ ਉਲਟ ਕਰਨਾ ਉਹਦੇ।
ਨਹੀਂ ਨਾ।
ਹਾਂ, ਪਾਣੀ ਉਲਟਾ ਪੁਲਟਾ ਕਰਨਾ ਨਹੀਂ।
ਅੱਛਾ। ਲਓ।
ਫਿਰ ਐਵੇਂ?
ਨਹੀਂ ਯਾਰ, ਇਹਨੂੰ ਪਾਣੀ ਨਾ ਹੋਣਾ।
ਫਿਰ ਇਹ ਉਦਾਂ ਹੀ ਹੋਣਾ ਵਾ ਜਿੱਦਾਂ ਮੈਂ ਕੀਤਾ ਸੀਗਾ।
ਨਾ।
ਏਦਾਂ।
ਦੋ ਗਲਾਸ ਹਿੱਲ ਗਏ।
ਤੇ ਗਲਾਸ ਤੇ ਫਿਰ ਵੀ ਦੋ ਹੀ ਲਿਆ ਸੀ। ਇਹ ਲੈ।
ਉਹਨੂੰ, ਹਾਂ।
ਹੁਣ ਕਰ।
ਲੋ, ਕਰਤਾ।
ਲੈ।
ਅੱਛਾ, ਇੱਕ ਹੋਰ ਦਿੰਨੀ ਆ ਮੈਂ, ਦੇਖੋ।
ਏਦਾਂ ਥੋੜਾ ਨਾ ਹੁੰਦਾ।
ਆ ਲਓ ਫਿਰ। ਫੜੋ। ਭਰਿਆ ਖਾਲੀ, ਭਰਿਆ ਖਾਲੀ, ਭਰਿਆ ਖਾਲੀ। ਇਹ ਦਿਮਾਗ ਆ।
ਦਿਮਾਗ ਨਹੀਂ ਆ, ਇਹ ਵੇਖਿਆ ਹੋਣਾ ਕਿਤੋਂ।
ਨਾ।
ਸ਼ੈਤਾਨੀ ਦਿਮਾਗ ਵਾ, ਕੱਲਾ ਦਿਮਾਗ ਨਹੀਂ ਆਪਾਂ ਕਹਿ ਸਕਦੇ।
ਰੁਕੋ। ਇੱਕ ਹੋਰ ਲਿਓ ਤੁਹਾਨੂੰ। ਦੋ ਗਲਾਸ ਨੂੰ ਹਟਾ ਕੇ ਭਰਿਆ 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 ਖਾਲੀ ਖਾਲੀ ਕਰਕੇ ਦਿਖਾਓ। ਇਹ ਹੁਣ ਮੈਂ ਆਪਣੇ ਵੱਲੋਂ ਕੀਤਾ ਵਾ, ਭਾਵੇਂ ਮੈਨੂੰ ਆਪ ਨੂੰ ਨਾ ਆਵੇ।
ਇਹ ਹੋਣਾ ਹੀ।
ਹੋਣਾ ਦੋ ਨਾ ਹੋ ਸਕਦਾ।
ਭਰਿਆ ਭਰਿਆ ਤੇ ਭਰਿਆ।
ਤੇ ਦੋ ਗਲਾਸ ਨੂੰ ਹਿਲਾਉਣਾ।
ਤੇ ਖਾਲੀ ਤੇ ਖਾਲੀ। ਦੋ ਗਲਾਸ ਨੂੰ ਹਿਲਾਉਣਾ ਨਾ।
ਨਹੀਂ, ਇਦਾਂ ਨਹੀਂ ਕਰਨਾ, ਇਹ ਚ ਨਹੀਂ ਇਦਾਂ ਕਰਨਾ।
ਆਵੇ ਭਰਿਆ ਭਰਿਆ।
ਫਿਰ ਵੀ ਗਲਤ ਕੀਤਾ।
ਨਹੀਂ, ਭਰਿਆ ਭਰਿਆ ਤੇ ਖਾਲੀ। ਏਦਾਂ ਹੁੰਦਾ ਹੀ ਨਹੀਂ।
ਯਾਰ ਮੰਮਾ ਤੇ ਸਾਰੀ ਸੈਟਿੰਗ ਖਰਾਬ ਕੀਤੀ।
ਹਾਂ।
ਫਿਰ ਮੈਂ ਕਿਹਾ
ਸੈਟਿੰਗ ਸਮਰੀਤ ਤੂੰ ਹੀ ਖਰਾਬ ਕੀਤੀ ਵੈਸੇ, ਤੈਨੂੰ ਮਤਲਬ ਆਇਆ ਨਹੀਂ, ਆਪ ਹੀ ਨਹੀਂ ਆਇਆ ਤੈਨੂੰ।
ਨਹੀਂ ਜੀ। ਕਿੱਦਾਂ ਹੈਗਾ?
ਇਹਦੇ ਚ ਹੀਗਾ ਇਹ।
ਇਹ ਚ ਕਰ ਲੈਂਦੇ ਆ।
ਇਹ ਵਾਲਾ ਜਿਹੜਾ ਸੀਗਾ ਨਾ ਗਲਾਸ, ਇਹ ਇੱਥੇ ਹੋਣਾ ਚਾਹੀਦਾ ਸੀਗਾ।
ਜਿੱਦਾਂ ਮੈਂ
ਭਰਿਆ ਭਰਿਆ, ਖਾਲੀ ਖਾਲੀ।
ਨਹੀਂ, ਇਦਾਂ ਹੀ ਨਾ। ਨਹੀਂ, ਇਦਾਂ ਹੀਗਾ, ਦੋ ਭਰੇ ਸੀਗੇ ਤੇ ਬਾਕੀ ਇਦਾਂ ਹੀਗਾ। ਮੈਂ ਵੀਡੀਓ 'ਚ ਵੇਖ ਲਿਓ ਬਾਅਦ 'ਚ। ਦੱਸਾਂ ਕਿੱਦਾਂ ਹੀਗਾ?
ਹਾਂ, ਤੇ ਤਿੰਨ ਗਲਾਸਾਂ 'ਚ ਪਾਣੀ ਤੇ ਕਿੱਦਾਂ ਹੋ ਜੂ?
ਤੁਹਾਨੂੰ ਸਮਝ ਕਿਉਂ ਨਹੀਂ ਆਉਂਦੀ? ਦੋ ਗਲਾਸਾਂ ਨੂੰ ਹਿਲਾਉਣਾ।
ਚੱਲ ਕਰ ਲਾ ਤੂੰ, ਮੈਨੂੰ ਨਹੀਂ ਸਮਝ ਆਉਂਦੀ, ਮੇਰਾ ਤੇ ਦਿਮਾਗ
ਦੋ ਗਲਾਸਾਂ ਨੂੰ ਹਿਲਾਉਣਾ ਵਾ ਨਾ। ਆ ਇੱਕ ਗਲਾਸ ਇੱਥੇ ਆ ਗਿਆ, ਇੱਕ ਗਲਾਸ ਨੂੰ ਇੱਥੇ ਕਰ ਦੋ। ਲੈ, ਭਰਿਆ ਭਰਿਆ ਭਰਿਆ, ਖਾਲੀ ਖਾਲੀ ਖਾਲੀ।
ਤੂੰ ਕਿਹਾ ਸੀ ਭਰਿਆ ਭਰਿਆ, ਖਾਲੀ ਖਾਲੀ, ਭਰਿਆ ਭਰਿਆ।
ਉਹ ਰਿਕਾਰਡ ਕਰ ਲਓ, ਉੱਥੋਂ ਵੇਖ ਲਓ। ਮੈਂ ਕਿਹਾ ਭਰਿਆ ਭਰਿਆ ਭਰਿਆ, ਖਾਲੀ ਖਾਲੀ ਖਾਲੀ।
ਮੈਨੂੰ ਨੀਂਦ ਆਉਣ ਡਈ, ਤਾਂ ਕਰਕੇ ਕੁਛ ਨਹੀਂ ਪਤਾ ਲੱਗਣ ਡਿਆ।
ਇੱਕ ਹੋਰ ਸੌਖਾ ਜਿਹਾ।
ਇਹ 'ਚ ਰੱਖੋ, ਪਾਣੀ ਵਾਲਾ ਇਹ 'ਚ। ਹੁਣ ਨਹੀਂ ਤੁਹਾਨੂੰ ਆਉਣਾ ਪੱਕਾ। ਹੁਣ ਮੈਂ ਔਖਾ ਕਰੂੰਗੀ।
ਡੋਲੀ ਨਾ ਜਾਈਂ, ਸਫਾਈ ਤੈਨੂੰ ਕਰਨੀ ਪੈਣੀ।
ਕਰ ਲੂੰਗੀ, ਕੋਈ ਨਾ।
ਹਾਂ।
ਹੁਣ ਕਰੋ ਖਾਲੀ, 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 ਤਿੰਨ ਵਾਰੀ ਖਾਲੀ, ਤਿੰਨ ਵਾਰੀ ਭਰਿਆ।
It's very easy for... ਲੈ, ਤੈਨੂੰ ਕੀ ਲੱਗਦਾ ਹਮੇਸ਼ਾ ਤੂੰ ਹੀ ਜਿੱਤਣਾ ਵਾ? ਕਲੈਪਿੰਗ।
ਇੱਕ ਜਿੱਤਿਆ ਹੋਇਆ।
ਚੱਲ ਬਸ, ਹੁਣ ਮੈਂ ਵਿਨਰ ਆ।
ਨਹੀਂ, ਹਾਂ, ਆਮ ਵਿਨਰ। ਕਿਉਂਕਿ ਦੋ ਵਾਰੀ ਮੈਂ ਜਿੱਤੀ। ਹੁਣ ਤੁਸੀਂ ਮੈਨੂੰ ਦਿਓ ਕੋਈ ਟਾਸਕ।
ਸਾਰੇ ਦੇ ਸਾਰੇ ਖਾਲੀ ਕਰਨੇ ਆ। ਹਾਂ।
ਹੈ ਨਾ?
ਤੇ ਜਿੱਦਾਂ ਮਰਜ਼ੀ ਕਰ ਸਕਦੇ।
ਜਿੱਦਾਂ ਮਰਜ਼ੀ। ਓਕੇ, ਹੁਣ।
ਇਹ ਆ ਕਿ ਰਾਤ ਨੂੰ ਬਾਥਰੂਮ ਨਹੀਂ ਉੱਤੇ ਹੋਣਾ ਚਾਹੀਦਾ।
ਉਹ ਨਹੀਂ।
ਤੇ ਨਾ ਮੈਂ ਉੱਠ ਕੇ ਕਰਾਉਣ ਹੀ ਹੋਣਾ ਈ।
ਮੇਰੇ ਕੋਲੋਂ ਪੀਤੇ ਨਹੀਂ ਜਾਣੇ ਤਿੰਨ ਗਲਾਸ।
ਫਿਰ ਹਾਰ ਜਾਣਾ ਤੂੰ।
ਮੈਂ ਢਿੱਡ ਆਫਰ ਗਿਆ ਇੰਨੇ ਕੁ 'ਚ ਹੀ। ਪਰ ਮੈਂ ਫਿਰ ਚੈਲੰਜ ਜਿੱਤੂੰਗੀ ਜ਼ਰੂਰ।
ਬਾਬੂ, ਬਾਬੂ।
ਬਾਹਰ ਆਇਆ ਨਾ ਸਾਰਾ ਕੁਛ।
ਲੈ ਮੈਂ ਹੈਲਪ ਕਰ ਦਿੰਦੀ ਤੇਰੀ। ਚੰਗਾ ਸੀ ਪਾਣੀ?
ਤਾਂ ਮੈਂ ਪੀਣ ਡਈ, ਉਹਦਾ ਪੀਣਾ ਕਿੱਥੋਂ।
ਹਾਏ, ਅੜ ਚੱਲਾ ਸੀ ਪਾਣੀ।
ਅੱਗੇ ਤੱਕ ਪਾਣੀ ਭਰ ਗਿਆ ਮੈਨੂੰ ਲੱਗਣ ਡਿਆ।
ਜਿੱਤੀ ਤੇ ਮੈਂ ਵਾਂ, ਕਿਉਂਕਿ ਤੂੰ ਦੋ ਗਲਾਸ ਖਾਲੀ ਕੀਤੇ ਸੀਗੇ ਤੇ ਮੈਂ ਇੱਕ। ਹੈਨਾ? ਇਹ ਟਾਈ ਹੋ ਗਿਆ ਵਾ। ਦੋ ਟਰਨ ਤੂੰ ਜਿੱਤੀਆਂ, ਦੋ ਮੈਂ ਜਿੱਤੀਆਂ। ਮੈਨੂੰ ਪਤਾ ਵਾ ਤੇਰੇ ਕੋਲ ਨਹੀਂ ਸੀ ਪੀਤਾ ਜਾਣਾ, ਇਸ ਲਈ।
ਹਾਂ, ਮੇਰਾ ਢਿੱਡ ਆਫਰ ਗਿਆ।
ਇਸ ਲਈ ਅਸੀਂ ਬਰਾਬਰ ਬਰਾਬਰ ਹੋ ਗਏ। ਠੀਕ ਆ, ਓਕੇ, ਬਾਏ, ਟਾਟਾ।
ਇਹ ਵਲੌਗ ਦੀ ਇੱਥੇ ਆਪਾਂ ਕਰਦੇ ਆ ਐਂਡ। ਬਾਏ ਜੀ।
ਤੇ ਜੇ ਤੁਹਾਨੂੰ ਵਲੌਗ ਵੇਖਣੇ ਚੰਗੇ ਲੱਗਦੇ ਆ ਤੇ ਫਿਰ ਤੁਸੀਂ ਦੱਸਿਓ ਤੇ ਅਸੀਂ ਵਲੌਗ ਬਣਾ ਲਿਆ ਕਰਾਂਗੇ।
ਤੇ ਨਾਲੇ ਮੈਨੂੰ ਦੱਸਿਓ ਮੇਰੀ ਮਹਿੰਦੀ ਸੋਹਣੀ ਹੈ, ਇਹ ਮੈਂ ਜ਼ਰੂਰ ਦਿਖਾਊਂਗੀ। ਬਾਏ।